ਲੈ ਵੀ ਸੱਜਣੋ, ਸਵਾਗਤ ਹੈ ਇੱਕ ਹੋਰ ਵੀਡੀਓ 'ਚ ਤੁਹਾਡਾ। ਵੀ ਅੱਜ ਤੁਹਾਨੂੰ ਖੇਤੀ ਦਿਖਾਉਣੇ ਆ, ਫੁੱਲਾਂ ਦੀ ਖੇਤੀ ਕਰੀ ਹੋਈ ਮੁੰਡੇ ਨੇ। ਕਹਿੰਦੇ ਬਾਹਰਲੇ ਬਾਹਰਲੇ ਮੁਲਕ ਦੇ ਵਿੱਚੋਂ ਫੁੱਲ ਨੇ ਜਿਹੜੇ ਆਰਡਰ ਦਿੱਤਾ ਗਿਆ ਮੁੰਡੇ ਨੂੰ। ਦੇਖੋ ਫੁੱਲ ਕਿੰਨੇ ਵਧੀਆ ਨਿਸਰੇ ਖੜੇ ਨੇ। ਉਹ ਕੁਲਜੀਤ, ਕਿਹੜੀ ਕੰਟਰੀ ਤੋਂ ਨੇ ਇਹ? ਕਿਹੜੀ ਕੰਟਰੀ ਤੋਂ ਹੋਇਆਗਾ? ਇਟਲੀ ਤੋਂ। ਲੈ ਵੀ ਮੁੰਡਾ ਕਹਿੰਦਾ ਇਟਲੀ ਤੋਂ ਅੰਗਰੇਜ਼ ਆਏ ਸੀ ਇੱਥੇ ਫੁੱਲਾਂ ਦਾ ਆਰਡਰ ਦੇਣ ਵਾਸਤੇ ਮੁੰਡੇ ਨੂੰ। ਪਾਣੀ ਲਾਇਆ ਹੋਇਆ। ਦਿਖਾਉਣੇ ਆ ਤੁਹਾਨੂੰ ਕਿਹੜੇ ਕਿਹੜੇ ਫੁੱਲ ਨੇ ਉਰੇ। ਵੀਰਜੋਤ ਜੀ, ਇੱਥੇ ਕਿਹੜੇ ਕਿਹੜੇ ਫੁੱਲ ਨੇ?
ਹਾਂਜੀ। ਇੱਕ ਹੈਗੇ ਨੇ ਕਲਰਫੁੱਲ ਜੀ, ਉਹ ਹੈਗੇ ਨੇ ਔਰੇਂਜ, ਯੈਲੋ।
ਅੱਛਾ,
ਇਹਨਾਂ ਦਾ ਨਹੀਂ ਪਤਾ ਜੀ।
ਇੱਧਰ ਆ ਕੇ ਦੱਸ ਫਿਰ ਮੈਨੂੰ, ਆ ਜਾ, ਨਾਲੇ ਮੈਂ ਤੇਰੀ ਵੀਡੀਓ ਪਾਉਂਗਾ, ਆ ਜਾ। ਤੈਨੂੰ ਨਾਂ ਯਾਦ ਨੇ ਸਾਰੇ ਫੁੱਲਾਂ ਦੇ? ਹੈ?
ਯਾਦ ਨੇ, ਉਹਨੂੰ ਕਲਰ ਪਤਾ ਨੇ।
ਅੱਛਾ, ਨਾਮ ਨਹੀਂ ਤੈਨੂੰ ਪਤਾ ਹੈਗੇ?
ਨਾ ਨਾ।
ਨਾਮ ਨਹੀਂ ਪਤਾ?
ਕਲਰ ਦੇ ਜੀ।
ਅੱਛਾ, ਕਲਰ ਪਤਾ ਨੇ। ਆ ਜਾ ਫਿਰ ਆਪਾਂ ਉਧਰ ਉਧਰ ਚੱਲੀਏ। ਇੱਧਰ ਹੱਥ ਫੜ ਮੇਰਾ, ਮੂਹਰੇ ਹੋ ਜਾ ਮੇਰੇ, ਚੱਲ।
ਇਹ ਮੁੰਡੇ ਦੇ ਖੇਤ ਨੇ।
ਲੈ ਵੀ ਕਹਿੰਦੇ ਆ ਮੁੰਡਾ ਜਵਾਨ, ਹੁਣ ਇਹ ਦੱਸੂਗਾ ਸਾਨੂੰ ਕਿਹੜੇ ਕਿਹੜੇ ਫੁੱਲ ਨੇ। ਵੀਰਜੋਤ ਜੀ, ਹੋ ਜਾਓ ਸ਼ੁਰੂ ਫਿਰ।
ਹਾਂਜੀ।
ਦੱਸੋ ਚਾਚੂ ਨੂੰ।
ਆ ਤਾਂ ਹੈਗੇ ਨੇ ਜੀ।
ਕਿਹੜੇ? ਆਹਾ ਜਿਹੜੇ ਆਹ ਦਿਖ ਰਹੇ ਨੇ, ਆਹ ਵਾਲੇ?
ਹਾਂਜੀ।
ਹਾਂ, ਇਹ ਕਿਹੜੇ ਨੇ?
ਇਹਨਾਂ 'ਚ ਹੈਗੇ ਨੇ ਕਲਰ ਯੈਲੋ, ਪਰਪਲ, ਵਾਈਟ, ਪਿੰਕ, ਰੈਡ।
ਹੂੰ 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 ਅੱਛਾ, ਲੈ ਚੱਲ ਫਿਰ ਉਧਰ ਨੂੰ ਚੱਲੀਏ ਆਪਾਂ। ਆਹ ਵਿੱਚ ਦਸ ਕੋ ਆਪਾਂ ਜਾ ਨਹੀਂ ਸਕਦੇ ਇਹਦੇ ਯਾਰ, ਕਿਉਂਕਿ ਮੁੰਡੇ ਨੇ ਲਾਇਆ ਹੋਇਆ ਪਾਣੀ ਫੁੱਲਾਂ ਨੂੰ। ਥੋੜੇ ਟਾਈਮ ਬਾਅਦ ਇਹਦੀ ਹੋਣੀ ਆ ਤੜਾਈ, ਫਿਰ ਇਹਦਾ ਬੀ ਆ ਉਹ ਕੱਢ ਕੇ ਅੰਗਰੇਜ਼ਾਂ ਨੂੰ ਸੌਂਪ ਦਿੱਤਾ ਜਾਊਗਾ ਤੇ ਜਿਹੜੇ ਪੈਸੇ ਨੇ ਆਪਾਂ ਲੈ ਲੈਣੇ ਨੇ। ਹਰ ਦੀ ਹਰ ਸਾਲ ਦੀ ਤਰ੍ਹਾਂ ਇਦਾਂ ਹੀ ਖੇਤੀ ਕਰਦਾ ਮੁੰਡਾ। ਹੁਣ ਬਣੇ ਪਏ ਨੇ ਉਹ ਫੁੱਲ ਮਨਦੀਪ, ਹੁਣ ਤਾਂ ਬਣੇ ਪਏ ਨੇ।
ਹਾਂ, ਫਿਰ ਕੱਟਣ ਵਾਲੇ ਹੋਣੇ ਆ, ਝਾੜਨ ਵਾਲੇ।
ਸਹੀ ਕਹਿੰਦੇ ਫੁੱਲ ਫਿਰ ਝੜ ਜਾਣਗੇ ਕੁੱਟ ਕੇ ਨਾ, ਕਹਿੰਦਾ ਬੀ ਬਣ ਜਾਊਗਾ, ਬੀ ਫਿਰ ਇਟਲੀ ਭੇਜ ਦਿੱਤਾ ਜਾਣਾ। ਮੁੰਡਾ ਸਪੈਸ਼ਲ ਕਹਿੰਦੇ ਅੰਗਰੇਜ਼ ਇੱਥੇ ਆਏ ਸੀ, ਇਹ ਬੱਚੇ ਦੇ ਸਕੂਲ ਚ ਪੜ੍ਹਦੇ ਸੀ ਅੰਗਰੇਜ਼। ਹੈ ਓਏ ਵੀਰਜੋਤ, ਤੇਰੇ ਸਕੂਲ ਚ ਆਏ ਸੀ ਅੰਗਰੇਜ਼ ਇਹ? ਹਾਂ।
मेरे स्कूल में नहीं, फूल लोग मिलने आए थे।
ਅੱਛਾ, ਨਹੀਂ ਕਿਹਨੇ ਦੱਸਿਆ ਸੀਗਾ?
ਜੀ।
ਦੱਸਿਆ ਕਿਹਨੇ ਸੀ?
ਮੈਂ ਤਾਂ ਆਪਦੇ ਆਪ ਹੀ ਆ ਗਿਆ ਤੇ ਜੀ ਹੋਰ।
ਤੂੰ ਤਾਂ ਆਪਦੇ ਆਪ ਹੀ ਆ ਗਿਆ ਸੀਗਾ ਜੀ।
ਹਾਂਜੀ।
ਅੱਛਾ ਜੀ।
ਮੈਂ ਤਾਂ ਬੋਰ ਬੋਰ ਹੋ ਰਿਹਾ ਸੀ।
ਮੰਜੇ ਤੇ ਪੈ ਕੇ ਘਰਾੜੇ ਵੱਜਣ ਲੱਗ ਜਾਣੇ।
ਨਾ ਤੈਨੂੰ ਨਾਮ ਨਹੀਂ ਪਤਾ ਨਾ ਫੁੱਲਾਂ ਦੇ?
ਕਿ ਮੇਰੇ ਪਾਪਾ ਨੂੰ ਪੁੱਛੋ।
ਪਾਪਾ ਨੂੰ ਪਤਾ ਹੀ ਨਹੀਂ, ਉਹਨੂੰ ਮੈਨੂੰ ਨਹੀਂ ਪਤਾ ਜੀ, ਉਹ ਤਾਂ ਪਾਪਾ ਨੂੰ ਹੀ ਪਤਾ ਨੇ।
ਹੂੰ। ਅੱਛਾ, ਤੈਨੂੰ ਨਹੀਂ ਪਤਾ?
ਹਾਂਜੀ। ਨਾ ਜੀ, ਵੈਸੇ ਮੈਨੂੰ ਹਜੇ ਮੈਡਮ ਨੇ ਦੱਸਿਆ ਵੀ ਨਹੀਂ ਫੁੱਲਾਂ ਤੇ ਨਾ।
ਹਾਂ। ਅੱਛਾ, ਫਿਰ ਤੂੰ ਪਤਾ ਰੱਖਿਆ ਕਰ, ਤੁਹਾਡੇ ਖੇਤ 'ਚ ਫੁੱਲ ਲੱਗੇ ਹੋਏ ਨੇ।
ਕਿ ਚਾਚੂ ਕਿ ਮੈਂ ਛੋਟਾ ਹਲੇ, ਕਹਿ ਦੋ।
ਚਾਚੂ ਜੀ, ਹਜੇ ਮੈਂ ਠੀਕ ਹਾਂ।
ਛੋਟਾ ਲੈ, ਸ਼ਰਾਰਤ ਤਾਂ ਤੂੰ ਇੰਨੀ ਕਰਦਾ।
ਜਦੋਂ ਮੈਂ ਅੰਗਰੇਜ਼ਾਂ ਜਿੱਦਾਂ ਹੋ ਗਿਆ ਜੀ, ਫਿਰ ਪਤਾ ਲੱਗੂਗਾ।
ਹਾਂ।
ਹੂੰ।
ਅੱਛਾ।
ਕਿ ਹਲੇ ਮੈਂ ਬਹੁਤ ਛੋਟਾ।
ਲੈ ਵੀ ਮੁੰਡੇ, ਉਹਨਾਂ ਫੁੱਲਾਂ ਦੀ ਖੇਤੀ ਜਿਹੜੀ ਇੱਥੇ ਹੋਈ ਵੀ ਹੈਗੀ। ਕਿੰਨੇ ਘੈਂਟ ਲੱਗ ਰਹੇ ਨੇ ਫੁੱਲ ਯਾਰ।
ਅਰੇ ਇਹ ਚਾਹ ਬਣ ਗਈ ਆਪਣੀ।